ਅਸੀਂ ਅੱਜ ਉਸ Expressway ਤੇ ਖੜ੍ਹੇ ਹਾਂ ਜਿਸ ਦੀ ਸ਼ੁਰੂਆਤ ਨਿਤਿਨ ਗਡਕਰੀ ਦੁਆਰਾ ਕੀਤੀ ਗਈ ਸੀ। ਡੇਰਾ ਬਾਬਾ ਨਾਨਕ ਤੋਂ ਲੈ ਕੇ ਬਿਆਸ ਬਾਬਾ ਬਕਾਲਾ Expressway ਹੈ। ਇਸ ਦੇ ਨਾਲ ਹੀ ਦਿੱਲੀ ਕਟਰਾ ਕਨੈਕਟੀਵਿਟੀ ਜਿਹੜਾ Expressway ਬਣਦਾ ਪਿਆ ਸੀ, ਲੇਕਿਨ ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜੇ Expressway ਬਣ ਰਹੇ ਸੀ, ਉਹ ਸਾਰੇ ਇਸ ਵੇਲੇ ਬੰਦ ਹੈ। ਸੋ ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗਾ। ਬੜੇ ਜ਼ੋਰ ਸ਼ੋਰ ਨਾਲ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣ ਲਈ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਲੇਕਿਨ ਅੱਜ ਜਿੰਨੇ ਵੀ ਪੰਜਾਬ ਦੇ ਵਿੱਚ ਕਰੀਬ 5 Expressway ਹੈ ਜਿਨ੍ਹਾਂ ਨੂੰ ਹਰੀ ਝੰਡੀ ਦਿੱਤੀ ਗਈ ਸੀ, ਲੇਕਿਨ ਅੱਜ ਸਾਰੇ ਹੀ ਬੰਦ ਕਰ ਦਿੱਤੇ ਗਏ ਹੈ। ਸੋ ਵਜ੍ਹਾ ਵੀ ਤੁਹਾਨੂੰ ਦੱਸਾਂਗੇ, ਬੰਦ ਕਰਨ ਦੀ ਵਜ੍ਹਾ ਕੀ ਹੈ। ਸਾਡੇ ਨਾਲ ਸਮਾਜ ਸੇਵੀ ਪਵਨਦੀਪ ਸ਼ਰਮਾ ਮੌਜੂਦ ਹੈ। ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਨਾਲ ਤਿਆਰ ਹੈ, ਲੇਕਿਨ ਅੱਧਾ ਕੰਮ ਜਿਸ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ ਆਹ ਕੰਮ ਹੋ ਚੁੱਕਿਆ, ਲੇਕਿਨ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਵਾਂਗੇ ਆਪਾਂ ਦੂਸਰੇ ਪਾਸੇ, ਹਾਲੇ ਉਸ ਦੀ ਸ਼ੁਰੂਆਤ ਵੀ ਨਹੀਂ ਹੋਈ ਹੈ। ਸੋ ਸਾਰੇ ਬੰਦ ਕਰ ਦਿੱਤੇ ਗਏ ਆ। ਸੋ ਪਵਨਦੀਪ ਸ਼ਰਮਾ ਸਾਡੇ ਨਾਲ ਮੌਜੂਦ ਹੈ। ਪਵਨਦੀਪ ਜੀ, ਬੜੇ ਜ਼ੋਰ ਸ਼ੋਰ ਨਾਲ ਸ਼ੁਰੂਆਤ ਕੀਤੀ ਗਈ ਸੀ ਦਿੱਲੀ ਤੋਂ ਕਟਰਾ ਕਨੈਕਟੀਵਿਟੀ, ਜਿਹੜੀ ਲੋਕਾਂ ਨੂੰ ਜਾਣ 'ਚ ਸੁਵਿਧਾ ਹੋਏਗੀ। ਬਾਬਾ ਬਕਾਲਾ ਤੋਂ ਲੈ ਕੇ ਜਿਹੜਾ ਡੇਰਾ ਬਾਬਾ ਨਾਨਕ ਤੱਕ, ਇਹ ਵੀ ਬੰਦ ਪਿਆ। ਆਖਿਰ ਵਜ੍ਹਾ ਕੀ ਹੈ ਬੰਦ ਹੋਣ ਦੀ?
ਦੇਖੋ ਅਮਿਤ ਜੀ, ਬੜੀ ਇੰਪੋਰਟੈਂਟ ਵਿਸ਼ਾ ਆ। ਅੱਜ ਪੰਜਾਬ ਦੇ ਵਿੱਚ specially four laning of existing Beas Baba Bakala, ਜਿਹਨੂੰ NH 503D ਔਰ ਡੇਰਾ ਬਾਬਾ ਨਾਨਕ ਸੈਕਸ਼ਨ ਤੇ ਜਿਹੜੀ ਫੋਰ ਲੇਨਿੰਗ ਸਟਾਰਟ ਹੁੰਦੀ ਸੀ ਬਿਆਸ NH 3, ਜਿਹਦਾ ਕਿਲੋਮੀਟਰ ਦੇ ਵਿੱਚ ਵੇਖੀਏ ਤੇ 417 ਪਲੱਸ 700, ਔਰ ਇਹ ਖਤਮ ਹੁੰਦਾ ਸੀ ਜਾ ਕੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ, ਜਿੱਥੇ ਕਿਲੋਮੀਟਰ 00 ਹੋਣਾ ਸੀ, ਔਰ NH 34354B ਔਰ ਕਿਲੋਮੀਟਰ 153 ਪਲੱਸ 800 ਔਰ ਡੇਰਾ ਬਾਬਾ ਨਾਨਕ NH 354 ਨੂੰ ਜਾਂਦੀ ਸੀ। ਔਰ ਇਹ ਭਾਰਤਮਾਲਾ ਪਰਿਯੋਜਨਾ ਦੇ ਤਹਿਤ ਪ੍ਰੋਜੈਕਟ ਸਟਾਰਟ ਹੋਇਆ ਸੀ ਔਰ ਬੜੇ ਵੱਡੇ ਐਕਸਪ੍ਰੈਸ ਪੰਜਾਬ ਦੇ ਵਿੱਚ National Highway Authority of India ਵੱਲੋਂ ਚਲਾਏ ਜਾ ਰਹੇ ਸੀ, ਜਿਹੜੇ ਕਿ engineering procurement and construction mode ਦੇ ਉੱਤੇ ਚਲਾਏ ਜਾ ਰਹੇ ਸੀ। ਪਰ ਇਹ ਪ੍ਰੋਜੈਕਟ ਜਿਹੜਾ ਮੈਂ ਤੁਹਾਨੂੰ ਅਰਜ਼ ਕੀਤਾ ਆ, ਬਿਆਸ ਬਾਬਾ ਬਕਾਲਾ ਡੇਰਾ ਬਾਬਾ ਨਾਨਕ ਸੈਕਸ਼ਨ ਦੇ ਵਿੱਚ 2021 ਦੇ ਵਿੱਚ ਰਿਕੁਐਸਟ ਫੋਰ ਪ੍ਰਪੋਜ਼ਲ ਇਹਦੀ ਜਾਰੀ ਹੋਈ ਸੀ ਔਰ ਇਹ 2 ਸਾਲਾਂ ਦੇ ਅੰਦਰ ਅੰਦਰ ਕੰਪਲੀਟ ਹੋਣਾ ਸੀ। ਇਹ ਅੱਜ ਵੀ ਇਨਕੰਪਲੀਟ ਹੈਗਾ, ਜਿਹਦੇ ਵਿੱਚ National Highway Authority of India ਬੜੀ ਸਖਤ ਨਾਰਾਜ਼ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ, ਭਗਵੰਤ ਮਾਨ ਸਰਕਾਰ ਦੇ ਨਾਲ। ਉਹਨਾਂ ਦਾ ਇਹ ਕਹਿਣਾ ਹੈਗਾ ਕਿ ਕਿਤੇ ਵੀ ਸਾਨੂੰ ਸਰਕਾਰ ਦੇ ਅਫਸਰਾਂ ਕੋਈ ਵੀ ਸਪੋਰਟ ਨਹੀਂ ਕਰ ਰਹੇ, ਜਿਹਦੇ ਵਿੱਚ ਕਿ ਸਾਨੂੰ ਲੈਂਡ ਪ੍ਰੋਕਿਉਰਮੈਂਟ ਦੇ ਵਿੱਚ ਬੜੀ ਵੱਡੀ ਮੁਸ਼ਕਲਾਤ ਪੇਸ਼ ਹੋ ਰਹੀ ਹੈ। ਕਈ ਜਗ੍ਹਾ ਕਿਸਾਨਾਂ ਨੂੰ, ਜ਼ਮੀਨ ਓਨਰਸ ਨੂੰ, ਲੈਂਡ ਓਨਰਸ ਨੂੰ ਕਿਤੇ ਵੀ ਕੰਪਨਸੇਟ ਨਹੀਂ ਕੀਤਾ ਗਿਆ। ਔਰ ਜਿਹੜੀ ਇਹ ਮੈਂ ਸਪੈਸੀਫਿਕ ਬਿਆਨ ਕੀਤੀ ਹੈ, ਇਹ ਅੰਮ੍ਰਿਤਸਰ ਦੇ ਸਾਈਡ ਦੇ ਵਿੱਚ ਦਿਹਾਤੀ ਇਲਾਕੇ ਦੇ ਵਿੱਚ 452.16 ਕਰੋੜ ਰੁਪਏ ਦੇ ਨਾਲ ਇਹ ਬਣਨੀ ਸੀ, 2 ਸਾਲ ਦੇ ਵਿੱਚ ਇਹ ਕੰਪਲੀਟ ਹੋਣਾ ਸੀ। ਔਰ ਪੂਰੇ ਪੰਜਾਬ ਦੇ ਵਿੱਚ ਜੇ ਮੈਂ ਤੁਹਾਨੂੰ ਅਰਜ਼ ਕਰਾਂ ਕਿ ਕਰੀਬ ਕਪੂਰਥਲਾ ਹੋ ਗਿਆ, ਪਠਾਨਕੋਟ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਰੂਪਨਗਰ ਹੋ ਗਿਆ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਬਹੁਤ ਵੱਡੇ ਇੱਦਾਂ ਦੇ ਇਲਾਕੇ ਆ ਜਿੱਥੇ ਇਹ ਸਾਰੇ ਪ੍ਰੋਜੈਕਟਸ ਕਈ ਜਗ੍ਹਾ ਦੇ ਉੱਤੇ ਪੈਂਡਿੰਗ ਪਏ ਆ। ਔਰ ਪੰਜਾਬ ਗਵਰਨਮੈਂਟ ਨੇ ਹਾਈ ਕੋਰਟ ਦੇ ਵਿੱਚ ਖੁਦ ਆ ਕੇ ਦੱਸਿਆ ਸੀ ਕਿ ਸਾਡੇ ਕੋਲ ਬਹੁਤ ਸਾਰੀਆਂ ਕੰਪਨਸੇਸ਼ਨਸ ਆ ਜਿਹੜੀਆਂ ਅਸੀਂ ਨਹੀਂ ਦੇ ਸਕੇ ਸੀ। ਔਰ NHA, National Highway Authority, High Court ਦੇ ਵਿੱਚ ਵੀ ਗਈ ਸੀ, ਉੱਥੇ ਉਹਨਾਂ ਨੇ ਅਪੀਲ ਕੀਤੀ ਸੀ ਔਰ ਹਾਈ ਕੋਰਟ ਨੇ ਬੜੇ ਸਖਤ ਨਿਰਦੇਸ਼ ਇਹਨਾਂ ਨੂੰ ਦਿੱਤੇ ਸੀ, DGP Punjab ਨੂੰ ਵੀ ਨਿਰਦੇਸ਼ ਦਿੱਤੇ ਸੀ, ਚੀਫ ਸੈਕਟਰੀ ਨੂੰ ਵੀ ਨਿਰਦੇਸ਼ ਦਿੱਤੇ ਸੀ ਕਿ ਜੋ ਵੀ ਤਰੀਕਾਕਾਰ ਅਪਣਾਉਣਾ ਪਵੇ, ਇਹ Expressway ਕੰਪਲੀਟ ਹੋਣ ਦੇ ਵਿੱਚ NHA ਦੀ ਮਦਦ ਕਰੋ ਔਰ ਉਹਨਾਂ ਨੂੰ ਸਪੋਰਟ ਕਰੋ, ਲੈਂਡ ਐਕੁਜੀਸ਼ਨ ਪੂਰੀ ਕਰੋ ਤਾਂ ਜੋ ਇਹ ਪ੍ਰੋਜੈਕਟਸ ਡਿਲੇ ਨਾ ਹੋਣ, ਸਰਕਾਰ ਦੇ, ਪੰਜਾਬ ਦੇ ਲੋਕਾਂ ਤੇ ਦੇਸ਼ ਦੇ ਲੋਕਾਂ ਦੇ ਜਿਹੜਾ ਟੈਕਸ ਪੇਡ ਮਨੀ ਹੁੰਦੀ ਹੈ, ਐਕਸਚੇਕਰ ਹੁੰਦਾ, ਉਹਦੇ ਉੱਤੇ ਕਿਸੇ ਤਰ੍ਹਾਂ ਦਾ ਬਰਡਨ ਨਾ ਆਵੇ। ਔਰ ਇੰਨੇ ਸਲੋ ਪੇਸ ਦੇ ਨਾਲ ਇਹ ਕੰਮ ਚੱਲਣਾ, ਕਿੰਨੇ ਵੱਡੇ ਬੋਟਲਨੈਕਸ ਇਹਦੇ ਵਿੱਚ ਕ੍ਰੀਏਟ ਹੋ ਗਏ, ਲੈਂਡ ਐਕੁਜੀਸ਼ਨ ਦੇ ਵਿੱਚ ਬਹੁਤ ਵੱਡੀਆਂ ਮੁਸ਼ਕਲਾਂ ਸਾਰੇ ਸਾਹਮਣੇ ਆ ਰਹੀਆਂ ਔਰ ਲਗਭਗ ਬਹੁਤ ਸਾਰੇ ਏਰੀਆ ਦੇ ਵਿੱਚ 31,000 ਕਰੋੜ ਰੁਪਏ ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਡਿਲੇ ਚੱਲ ਰਹੇ ਆ। ਇਸੇ ਤਹਿਤ ਹੀ ਰਿਪੋਰਟ ਵੀ ਮੰਗੀ ਸੀ ਹਾਈ ਕੋਰਟ ਨੇ, ਉਹਨਾਂ ਨੇ ਕਿਹਾ ਸੀ ਕਿ ਸਟੇਟਸ ਰਿਪੋਰਟ ਦਿਓ ਕਿ ਕਿੰਨੀ ਕੰਪਨਸੇਸ਼ਨ ਦਿੱਤੀ ਆ, ਕਿੰਨੀ ਪੈਂਡਿੰਗ ਆ। ਉਹਦੇ ਵਿੱਚ ਸਰਕਾਰ ਕੋਲ ਵੀ ਕੋਈ ਬਹੁਤ ਵੱਡੀਆਂ ਕਮੀਆਂ ਖਾਮੀਆਂ ਉਹਨਾਂ ਦੇ ਜਵਾਬ ਦੇ ਵਿੱਚ ਵੀ ਸੀਗੀਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 5655 ਕੇਸ ਅਕਤੂਬਰ 25 ਦੇ ਕਰੀਬ 2023 ਦੇ ਵਿੱਚ ਉਦੋਂ ਹੀ ਪੈਂਡਿੰਗ ਸੀ ਕਿ ਜਿਹਦੇ ਅਵਾਰਡਸ ਵੀ ਘੋਸ਼ਿਤ ਕਰ ਦਿੱਤੇ ਗਏ ਆ, ਪਰ ਫਿਰ ਵੀ ਇਹ ਚੀਜ਼ਾਂ ਦਿੱਤੀਆਂ ਨਹੀਂ ਗਈਆਂ ਲੋਕਾਂ ਨੂੰ। ਸੋ ਇਸ ਦੇ ਤਹਿਤ ਫਿਰ ਹੁਣ NHA Punjab ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟਸ ਆ ਜਿਹੜੇ ਉਹ ਕੈਂਸਲ ਕਰ ਰਿਹਾ, ਟਰਮੀਨੇਟ ਕਰ ਰਿਹਾ। ਪਿਛਲੇ ਦਿਨੀ ਹੀ ਨੈਸ਼ਨਲ ਹਾਈਵੇ ਅਥਾਰਟੀ ਨੇ 3 ਹਾਈਵੇ ਪ੍ਰੋਜੈਕਟਸ ਕੈਂਸਲ ਕੀਤੇ ਆ ਜਿਨ੍ਹਾਂ ਦੀ ਲਾਗਤ 3303 ਕਰੋੜ ਰੁਪਏ ਹੈਗੀ ਆ ਔਰ ਅਗਲੇ ਹੋਰ 4 ਪ੍ਰੋਜੈਕਟ ਜਿਨ੍ਹਾਂ ਦੀ ਲਾਗਤ 4942 ਕਰੋੜ ਰੁਪਏ ਹੋਣੀ ਆ, ਉਹਨਾਂ ਨੂੰ ਕੈਂਸਲ ਕਰਨ ਦੀ ਵੀ ਤਰਮੀਮ ਰੱਖੀ ਜਾ ਰਹੀ ਆ। ਸੋਚ ਰਹੇ ਆ, ਉਹ ਇਸੇ ਕਰਕੇ ਸੋਚ ਰਹੇ ਆ ਕਿ ਪੰਜਾਬ ਦੀ ਸਰਕਾਰ ਉਹਨਾਂ ਨੂੰ ਕਿਤੇ ਵੀ ਕੋਈ ਸੁਵਿਧਾ ਮੁਯੱਸਰ ਨਹੀਂ ਕਰਾ ਰਹੀ, ਸਪੋਰਟ ਨਹੀਂ ਕਰਾ ਰਹੀ, ਅਫਸਰਾਂ ਨੂੰ ਸੁਹਿਰਦ ਨਹੀਂ ਹੈਗੇ, ਬਹੁਤ ਸਾਰੇ ਕੰਮ ਪੈਂਡਿੰਗ ਪਏ ਆ। ਔਰ
ਜਦੋਂ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਉਦੋਂ ਬੜੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਸੀ ਕਿ ਦਿੱਲੀ ਤੋਂ ਅਗਰ ਕਟਰਾ ਜਾਣਾ ਤੇ ਲੋਕਾਂ ਦਾ ਟਾਈਮ ਬਚੇਗਾ, ਲੋਕਾਂ ਦਾ ਪੈਸਾ ਬਚੇਗਾ, ਲੇਕਿਨ ਆਖਿਰਕਾਰ ਵਿੱਚ ਹੀ ਬੰਦ ਕਰ ਦਿੱਤੇ ਗਏ। ਉਸ ਦਾ ਨੁਕਸਾਨ ਤੇ ਜ਼ਿਆਦਾਤਰ ਲੋਕਾਂ ਦਾ ਹੀ ਹੋਇਆ ਨਾ?
ਦੇਖੋ, ਉਹੀ ਮੈਂ ਗੱਲ ਕਰ ਰਿਹਾ ਨਾ ਕਿ ਸਟੇਟ ਐਕਸਚੈਕਰ 'ਤੇ ਬਹੁਤ ਵੱਡਾ ਬਰਡਨ ਹੁੰਦਾ, ਭਾਰ ਪੈਂਦਾ ਆ, ਜਿਹਦੇ ਨਾਲ ਆਮ ਲੋਕਾਂ ਨੂੰ, ਆਵਾਮ ਨੂੰ ਬੜੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਔਰ 1500 ਕਿਲੋਮੀਟਰ ਅੰਡਰ ਕੰਸਟਰਕਸ਼ਨ, ਲਗਭਗ 52,000 ਕਰੋੜ ਰੁਪਏ ਦੇ ਪ੍ਰੋਜੈਕਟਸ ਚੱਲ ਰਹੇ ਸੀ। 31 ਪ੍ਰੋਜੈਕਟ ਇੱਦਾਂ ਦੇ ਆ 42,175 ਕਰੋੜ ਰੁਪਏ ਦੇ ਜਿਹੜੇ ਡੀਲੇ ਫੇਸ ਕਰ ਰਹੇ ਆ ਓਵਰ ਲੈਂਡ ਐਕੁਜੀਸ਼ਨ, ਉਹ ਬੜੀ ਵੱਡੀ ਡੀਲੇ ਉਹਨਾਂ ਨੂੰ ਮਿਲ ਰਹੀ ਆ। ਔਰ ਜਿਹੜੀ demi official letter, DO letter we NHAI ਵੱਲੋਂ ਦਿੱਤੀ ਗਈ ਸੀ 13 ਜੂਨ ਨੂੰ, ਉਹਦੇ ਵਿੱਚ ਵੀ ਕਿਹਾ ਸੀ ਕਿ ਬਹੁਤ ਸਾਰੇ ਕੰਪਨਸੇਸ਼ਨ ਜਿਹੜੀਆਂ ਡਿਸਬਰਸਮੈਂਟ ਆ ਉਹ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਦਿੱਤੀਆਂ ਨਹੀਂ ਗਈਆਂ ਔਰ ਲਗਭਗ 3700 ਕਰੋੜ ਰੁਪਏ ਦੇ ਮਾਮਲੇ ਜਿਹੜੇ ਉਹ ਪੈਂਡਿੰਗ ਹੈਗੇ ਆ, ਜਿਹਦੇ ਵਿੱਚ ਅਵਾਰਡਸ ਵੀ 845 ਹੈਕਟੇਅਰ ਦੇ ਆਲਰੇਡੀ ਘੋਸ਼ਿਤ ਕਰ ਦਿੱਤੇ ਗਏ ਆ। ਔਰ ਪੰਜਾਬ ਦੇ ਵਿੱਚ 31 ਦੇ ਕਰੀਬ, ਮੈਂ ਅੱਗੇ ਹੀ ਅਰਜ਼ ਕੀਤਾ, 42,175 ਕਰੋੜ ਰੁਪਏ ਦੇ ਪ੍ਰੋਜੈਕਟਸ ਪੈਂਡਿੰਗ ਇਸ ਵੇਲੇ ਦਿਖ ਰਿਹਾ, ਜਿਹਦੇ ਵਿੱਚ ਬਹੁਤ ਵੱਡੇ ਖਦਸ਼ੇ ਇਸ ਗੱਲ ਲਈ ਪੈਦਾ ਹੋ ਰਿਹਾ ਕਿ ਇਹ ਸਾਰੇ ਪ੍ਰੋਜੈਕਟ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲਈ ਬੰਦ ਹੋ ਜਾਣਗੇ। ਪੰਜਾਬ ਦਾ ਬਹੁਤ ਵੱਡਾ ਘਾਟਾ, ਪੰਜਾਬ ਦਾ ਜਿਹੜਾ ਸਟੇਟ ਇਨਫਰਾਸਟਰਕਚਰ ਹੁੰਦਾ, ਰੋਡ ਇਨਫਰਾਸਟਰਕਚਰ ਹੁੰਦਾ, ਉਹਨੂੰ ਵੱਡਾ ਘਾਟਾ ਦੇਖਣ ਨੂੰ ਮਿਲ ਰਿਹਾ। ਇਹ ਸਾਰਾ ਕਾਰਨ ਇਸ ਲਈ ਬਣ ਰਿਹਾ ਕਿ ਜੇ ਯੂਨੀਅਨ ਗਵਰਨਮੈਂਟ ਪੰਜਾਬ ਨੂੰ ਵੱਡੇ ਵੱਡੇ Expressway ਪ੍ਰੋਜੈਕਟਸ ਦੇ ਰਹੀ ਆ, ਪਰ ਸਮੇਂ ਦੀਆਂ ਸਰਕਾਰਾਂ ਪੰਜਾਬ ਦੀਆਂ ਉਹਨਾਂ ਨੂੰ ਉਸ ਲੈਵਲ 'ਤੇ ਕੋਆਪਰੇਟ ਨਹੀਂ ਕਰ ਰਹੀਆਂ। ਉਹਨਾਂ ਦੀ ਬਦਦਿਆਨਤੀ, ਉਹਨਾਂ ਦੀ ਮਾੜੀ ਨੀਅਤ ਇਹ ਸਾਰੀ ਗੱਲ ਦੇ ਉੱਤੋਂ ਦਿਸ ਰਹੀ ਆ। ਇਹੀ ਕਾਰਨ ਆ ਕਿ ਪੰਜਾਬ ਦੇ ਵਿੱਚ ਵੱਡੇ ਪ੍ਰੋਜੈਕਟਸ ਦਿਨ ਬ ਦਿਨ ਫੇਲ ਹੁੰਦੇ ਜਾ ਰਹੇ ਆ। ਔਰ ਇੱਥੋਂ ਤੱਕ ਕਿ ਜਿਹੜੀ ਲੈਂਡ ਐਕੁਜੀਸ਼ਨ ਕੰਪਨੀ ਆ, ਉਹ ਤੁਸੀਂ ਸਮਝ ਸਕਦੇ ਹੋ ਆਰਗੇਨਾਈਜੇਸ਼ਨ ਹੈ, ਉਹਦੇ ਵਿੱਚ 18 ਦੇ ਕਰੀਬ ਤਾਂ ਪਿਛਲੇ ਸਾਲ ਪੋਸਟਾਂ ਹੀ ਖਾਲੀ ਸੀ। ਸੋ ਇਸ ਕਰਕੇ ਨਾ ਪੋਸਟਾਂ ਨੂੰ ਭਰਿਆ ਗਿਆ, ਸਾਰੀ ਐਕੁਜੀਸ਼ਨ ਦੇ ਵਿੱਚ ਕਿਤੇ ਨਾ ਕਿਤੇ ਗੋਲਮਾਲ ਨਜ਼ਰ ਆ ਰਿਹਾ। ਕਿਤੇ ਕਿਸਾਨ ਕਹਿ ਰਹੇ ਸਾਨੂੰ ਕੰਪਨਸੇਸ਼ਨ ਨਹੀਂ ਮਿਲੇ, ਕਿਤੇ ਆਮ ਲੋਕ ਕਹਿ ਰਹੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਐਕਵਾਇਰ ਹੋਈਆਂ, ਉਹ ਆਪਣੀ ਗੱਲ ਕਰ ਰਹੇ ਆ। ਸੋ 1000 ਕਰੋੜ ਰੁਪਏ ਦੇ ਆਲਰੇਡੀ 10,000 ਕਰੋੜ ਰੁਪਏ ਦੇ ਸੈਂਟਰ ਸਰਕਾਰ ਨੇ ਹੋਰ ਵੀ ਪੰਜਾਬ ਦੇ ਪੈਸੇ ਰੋਕ ਲਿਆ, ਜਿਹਦੇ ਵਿੱਚ ਨੈਸ਼ਨਲ ਰੂਰਲ ਫੰਡਸ ਦੀ ਗੱਲ ਕਰੀਏ, ਹੈਲਥ ਮਿਸ਼ਨ ਦੀ ਗੱਲ ਕਰੀਏ, ਸਰਵ ਸਿੱਖਿਆ ਅਭਿਆਨ ਦੀ ਗੱਲ ਕਰੀਏ। ਤੁਸੀਂ ਆਪ ਦੇਖ ਲਓ ਕਿ ਇਹ ਸਾਰੇ ਅਭਿਆਨ ਲੋਕਾਂ ਦੇ ਲਈ ਸੀ, ਇਹ Expressway ਆਮ ਲੋਕਾਂ ਲਈ ਸੀ, ਆਮ ਲੋਕਾਂ ਨੇ ਇੱਥੋਂ ਜਾਣਾ ਸੀ, ਪੰਜਾਬ ਦਾ ਇਨਫਰਾਸਟਰਕਚਰ ਡਿਵੈਲਪਮੈਂਟ ਵੱਡੇ ਲੈਵਲ 'ਤੇ ਹੋਣਾ ਸੀ। ਫਿਰ ਜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਮਾਮਲਾ ਗਿਆ, ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ, ਡੀਜੀ ਨੂੰ ਦਿੱਤੀਆਂ, ਚੀਫ ਸੈਕਟਰੀ ਨੂੰ ਦਿੱਤੀਆਂ, ਉਸ ਤੋਂ ਬਾਅਦ ਵੀ ਇਹਨਾਂ ਪ੍ਰੋਜੈਕਟਸ ਦੇ ਇਹੋ ਹੀ ਹਾਲਾਤ ਬਣੇ ਹੋਣ ਤੇ ਤੁਸੀਂ ਆਪ ਸੋਚ ਲਓ ਕਿ ਇਹਨਾਂ ਪ੍ਰੋਜੈਕਟਸ ਨੂੰ ਇਗਨੋਰ ਕਰਨਾ ਪੰਜਾਬ ਦੇ ਆਵਾਮ ਨੂੰ ਕਿੰਨਾ ਭਾਰੀ ਪੈ ਸਕਦਾ, ਪੰਜਾਬ ਨੂੰ ਕਿੱਡਾ ਵੱਡਾ ਨੁਕਸਾਨ ਇਹਨਾਂ ਗੱਲਾਂ ਤੋਂ ਪਹੁੰਚ ਸਕਦਾ। ਪੰਜਾਬ ਅੱਗੇ ਹੀ ਬਹੁਤ ਪਿੱਛੇ ਜਾ ਰਿਹਾ, ਪਛੜ ਰਿਹਾ ਨਸ਼ਿਆਂ ਦੇ ਮਾਮਲੇ ਵਿੱਚ, ਐਜੂਕੇਸ਼ਨ ਦੇ ਮਾਮਲੇ ਦੇ ਵਿੱਚ, ਤੇ ਪੰਜਾਬ ਦੇ ਵਿੱਚ ਕੋਈ ਇੰਟਰਨੈਸ਼ਨਲ ਕੰਪਨੀ ਆ ਕੇ ਰਾਜ਼ੀ ਨਹੀਂ ਹੈਗੀ। ਕੋਈ ਵੱਡੇ ਪ੍ਰੋਜੈਕਟਸ ਪੰਜਾਬ ਦੇ ਵਿੱਚੋਂ ਜਿਹੜੇ ਹੈ ਵੀ ਉਹ ਵੀ ਛੱਡਦੇ ਜਾ ਰਹੇ ਆ। ਤੇ ਜੇ Expressway ਵੀ ਪ੍ਰੋਜੈਕਟਸ ਜਿਹੜੇ NHA ਜੇ ਇੱਥੋਂ ਵੀ ਆਪਣੇ ਛੱਡ ਦੂਗਾ, ਸਕ੍ਰੈਪ ਕਰ ਦੂਗਾ, ਤੇ ਤੁਸੀਂ ਆਪ ਸਮਝ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਦਸ਼ਾ ਔਰ ਦਿਸ਼ਾ ਕਿੰਨੀ ਮਾੜੀ ਹੋ ਜਾਊਗੀ। ਲੋਕ ਫਿਰ ਪੰਜਾਬ ਨੂੰ ਕਿਸੇ ਵੀ ਤਰੀਕੇ ਦੇ ਨਾਲ ਉਹ ਤਰੱਕੀ ਯਾਫਤਾ ਸਟੇਟ ਨਹੀਂ ਸਮਝਣਗੇ।
ਮਤਲਬ ਜੇ ਗੱਲ ਕਰੀਏ ਤੇ ਪੰਜਾਬ ਦੇ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਜਾਂ ਬਾਕੀ ਪੰਜਾਬ ਦੀ ਗੱਲ ਕਰੀਏ ਤੇ ਹੋਰ ਵੀ ਬੜੇ ਪ੍ਰੋਜੈਕਟ ਹੈ ਜਿਹੜੇ ਸਰਕਾਰ ਦੁਆਰਾ ਚਲਾਏ ਗਏ ਸੀ, ਸਮਾਰਟ ਸਿਟੀ ਦੇ ਤਹਿਤ ਚਲਾਏ ਗਏ ਸੀ, ਉਹ ਵੀ ਬੰਦ ਹੈ। ਸੋ ਕੁੱਲ ਮਿਲਾ ਕੇ ਗੱਲ ਕਰੀਏ ਤੇ ਪੰਜਾਬ ਦੇ ਲੋਕਾਂ ਦਾ ਪੈਸਾ ਜਾਂ ਦੇਸ਼ ਦੇ ਲੋਕਾਂ ਦਾ ਪੈਸਾ ਬਹੁਤ ਖਰਾਬ ਹੋ ਰਿਹਾ।
ਦੇਖੋ, ਮੈਂ ਇਹੀ ਅਰਜ਼ ਕੀਤਾ ਕਿ ਸਮਾਰਟ ਸਿਟੀ ਦੇ ਪ੍ਰੋਜੈਕਟਸ ਆ ਜਾਣ, ਜੇ ਗੁਰੂ ਨਗਰੀ ਅੰਮ੍ਰਿਤਸਰ ਥੋੜ੍ਹੇ ਡਿਸਟੈਂਸ ਤੋਂ ਇੱਥੇ ਇਹ ਹੀ ਦਿਹਾਤੀ ਇਲਾਕਾ ਆ, ਉੱਥੇ ਜਿੰਨੇ ਪ੍ਰੋਜੈਕਟ ਆਏ ਸਮਾਰਟ ਸਿਟੀ ਦੇ ਅੰਦਰ, ਸਿਟੀ ਬੱਸ ਸਰਵਿਸ ਬੰਦ ਆ, BRTS system ਬੰਦ ਆ, ਉੱਥੇ ਸਾਈਕਲ ਟਰੈਕਸ ਬਣੇ ਸੀ ਸਮਾਰਟ ਸਿਟੀ ਦੇ, ਉਹ ਬੰਦ ਨੇ। ਹਰ ਚੀਜ਼ ਉੱਥੇ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਦਾ ਹਾਲ ਦੇਖ ਲਓ, ਪੰਜਾਬ ਸਰਕਾਰ ਜੇ ਹੈਰੀਟੇਜ ਸਟਰੀਟ ਬਣੀ ਸੀ, ਅੱਜ ਉੱਥੋਂ ਦੇ ਹਾਲਾਤ ਦੇਖ ਲਓ। ਹਰ ਚੀਜ਼ ਤੁਸੀਂ ਦੇਖ ਸਕਦੇ ਹੋ ਕਿ ਜਿਹਦੇ ਵਿੱਚ ਕੇਂਦਰ ਸਰਕਾਰ ਦਾ ਯੋਗਦਾਨ ਸੀਗਾ। ਪੰਜਾਬ ਦੇ ਨਾ ਅਹਿਲ ਨਾਲਾਇਕ ਲੀਡਰ, ਉਹਨਾਂ ਦੀ ਬਦਦਿਆਨਤੀ, ਮਾੜੀ ਨੀਅਤ ਦੇਖ ਲਓ ਕਿ ਉਹ ਨਹੀਂ ਚਾਹੁੰਦੇ ਕਿ ਕਿਸੇ ਵੀ ਸਰਕਾਰ ਨੇ, ਕੋਈ ਲੀਡਰ ਨੇ ਆਪਣੀ ਜੇਬ 'ਚੋਂ ਪੈਸਾ ਨਹੀਂ ਦੇਣਾ ਹੁੰਦਾ, ਪਬਲਿਕ ਮਨੀ ਹੁੰਦੀ ਆ, ਸਟੇਟ ਐਕਸਚੈਕਰ ਹੁੰਦਾ। ਪਰ ਜਿਹੜੇ ਇੱਥੋਂ ਦੇ ਪੰਜਾਬ ਦੇ ਲੀਡਰ ਆ, ਉਹ ਕਿਤੇ ਵੀ ਆਵਾਜ਼ ਆਪਣੀ ਬੁਲੰਦ ਨਹੀਂ ਕਰ ਰਹੇ, ਆਪਣਾ ਵੋਟ ਬੈਂਕ ਰਿਟੇਨ ਕਰ ਰਹੇ ਆ, ਆਪਣੇ ਫੇਵਰੇਬਲ ਹਾਲਾਤ ਬਣ ਕੇ ਵੋਟਾਂ ਬਟੋਰ ਰਹੇ ਆ, ਜਿਹਦੇ ਨਾਲ ਉਹ ਇਲੈਕਸ਼ਨ ਤਾਂ ਜਿੱਤ ਜਾਂਦੇ ਆ, ਪਰ ਔਨ ਗਰਾਊਂਡ ਜਿੰਨੇ ਵੀ ਪ੍ਰੋਜੈਕਟਸ ਪੰਜਾਬ ਦੇ ਲਈ ਆ ਰਹੇ ਆ, ਉਹ ਦਿਨ ਬ ਦਿਨ ਫੇਲ ਹੁੰਦੇ ਜਾ ਰਹੇ ਆ ਬਹੁਤ ਟੈਰੀਬਲੀ, ਜਿਹਦਾ ਨੁਕਸਾਨ ਆਮ ਆਵਾਮ ਨੂੰ, ਪੰਜਾਬ ਦੀ ਜਨਤਾ ਨੂੰ ਹੋਣਾ।
ਸੋ ਬਿਲਕੁਲ ਜਿੰਨੇ ਵੀ ਪ੍ਰੋਜੈਕਟ ਆਏ ਆ, ਉਹ ਜ਼ਰੂਰ ਫੇਲ ਹੁੰਦੇ ਨਜ਼ਰ ਆ ਰਹੇ ਆ। ਜੇ ਸਮਾਰਟ ਸਿਟੀ ਦੀ ਗੱਲ ਕਰੀਏ ਤੇ ਕਈ ਪ੍ਰੋਜੈਕਟ ਇਹੋ ਜਿਹੇ ਆ ਜਿਹੜੇ ਅੱਜ ਬੰਦ ਪਏ ਆ। Expressway ਜਿਹੜੇ ਸ਼ੁਰੂਆਤ ਕੀਤੀ ਗਈ ਸੀ, ਉਹ ਅੱਜ ਬੰਦ ਪਏ ਆ। ਸੋ ਕੁੱਲ ਮਿਲਾ ਕੇ ਲੋਕਾਂ ਦਾ ਪੈਸਾ ਖਰਾਬ ਹੋ ਰਿਹਾ, ਲੋਕਾਂ ਦਾ ਨੁਕਸਾਨ ਜ਼ਰੂਰ ਹੋ ਰਿਹਾ, ਕਿਉਂਕਿ ਜਦੋਂ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਬੜੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਸੀ ਕਿ ਦਿੱਲੀਓਂ ਅਗਰ ਕਟਰਾ ਕਿਸੇ ਨੇ ਜਾਣਾ ਤਾਂ ਉਸਦਾ ਟਾਈਮ ਦੀ ਬਚਤ ਹੋਏਗੀ, ਉਸਦੇ ਪੈਸੇ ਦੀ ਬਚਤ ਹੋਏਗੀ, ਲੇਕਿਨ ਉਹ ਪ੍ਰੋਜੈਕਟ ਹੁਣ ਬੰਦ ਜ਼ਰੂਰ ਹੈਗੇ ਆ ਤੇ ਲੋਕਾਂ ਦਾ ਨੁਕਸਾਨ ਜ਼ਰੂਰ ਇੱਕ ਪਾਸੇ ਨਜ਼ਰ ਆ ਰਿਹਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।